ਸੂਬੇ ਵਿੱਚ ਲੋਕ ਸਭਾ ਚੋਣਾਂ ਦਾ ਦੌਰ ਤੇਜ਼ ਹੁੰਦਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਹਰ ਇੱਕ ਪਾਰਟੀ ਵੱਲੋਂ ਲੋਕਾਂ ਨੂੰ ਭਰਮਾਉਣ ਦੀ ਕਵਾਇਦ ਵਿੱਢੀ ਹੋਈ ਹੈ। ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਅਤੇ ਵਰਕਰ ਮੀਟਿੰਗਾਂ ਦਾ ਸਮਾਂ ਦਿਨੋ-ਦਿਨ ਤੇਜ਼ ਹੁੰਦਾ ਜਾ ਰਿਹਾ ਹੈ। ਕਿਸੇ ਵੇਲੇ Punjab ਦੀ ਸਿਆਸਤ ਵਿੱਚ ਵਿਰੋਧੀ ਧਿਰ ਦੇ ਨੇਤਾ ਰਹੇ sukhpal khaira ਹੁਣ ਆਪਣੀ ਹੀ ਪਾਰਟੀ ਤੋਂ ਟੁੱਟ ਕੇ ਉਸੇ ਖਿਲਾਫ ਪ੍ਰਚਾਰ ਵਿੱਚ ਜੁਟੇ ਹੋਏ ਨੇ। ਰਵਾਇਤੀ ਪਾਰਟੀਆਂ ਦਾ ਵਿਰੋਧ ਕਰਦੇ ਕਰਦੇ ਖਹਿਰਾ ਹੁਣ ਆਮ ਆਦਮੀ ਪਾਰਟੀ ਨੂੰ ਵੀ ਹੋਰ ਜ਼ੋਰ-ਸ਼ੋਰ ਨਾਲ ਭੰਡਣ ਲੱਗ ਪਏ ਨੇ। ਇਸੇ ਦੇ ਚਲਦਿਆਂ ਖਹਿਰਾ ਨੇ ਰੋਪੜ ਤੋਂ ਆਮ ਆਦਮੀ ਪਾਰਟੀ ਦੇ ਆਗੂ, ਆਪਣੇ ਪੁਰਾਣੇ ਸਾਥੀ ਤੇ ਹਮਦਰਦ ਅਮਰਜੀਤ ਸਿੰਘ SANDOA ਨੂੰ ਲਪੇਟੇ ਵਿੱਚ ਲਿਆ। ਖਹਿਰਾ ਨੇ SANDOA ਤੇ ਖਣਨ ਮਾਫੀਆ ਤੋਂ ਗੁੰਡਾ ਟੈਕਸ ਵਸੂਲਣ ਦੇ ਇਲਜ਼ਾਮ ਤੱਕ ਲਗਾ ਦਿੱਤੇ।
ਐਡਮਿਟ ਕਰਨ ਤੋਂ ਗੁਰੇਜ਼ ਨਹੀਂ ਕੀਤਾ। ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਜਦੋਂ ਇਹਦੇ ਤੇ ਮਾਈਨਿੰਗ ਵਾਲਾ ਝਗੜਾ ਹੋਇਆ, ਪਰਚਾ ਦਰਜ ਹੋਇਆ, ਮੈਂ ਓਨੈਸਟਲੀ ਇਹ ਸਮਝ ਕੇ ਕਿ ਇੱਕ ਆਮ ਆਦਮੀ ਪਾਰਟੀ ਦਾ ਇਮਾਨਦਾਰ ਐਮਐਲਏ ਆ, ਮੈਂ ਇਹਦੀ ਬਹੁਤ ਮਦਦ ਕੀਤੀ। ਮੈਂ ਪੁਲਿਸ ਨਾਲ ਲੜਾਈ ਲੜਨ ਤੱਕ ਗਿਆ, ਬਟ ਲੇਟਰ ਔਨ ਮੈਨੂੰ ਬਹੁਤ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਅਮਰਜੀਤ SANDOA ਉਸੇ ਹੀ ਮਾਫੀਆ ਤੋਂ ਪੰਜ ਲੱਖ ਰੁਪਇਆ ਗੁੰਡਾ ਟੈਕਸ ਵਸੂਲਦਾ ਸੀ ਹਰ ਮਹੀਨੇ ਦਾ, ਉਹਨਾਂ ਉਹਨਾਂ ਲੋਕਾਂ ਤੋਂ। ਮੈਂ ਬਾਅਦ ਥੋੜਾ ਰਿਪੈਂਟ ਕੀਤਾ ਔਰ
Punjab ਵਿੱਚ ਸਿਆਸਤ ਦੇ ਸਮੀਕਰਨਾਂ ਵਿੱਚ ਲਗਾਤਾਰ ਬਦਲਾਵ ਆ ਰਿਹਾ ਹੈ। ਕੋਈ congress ਛੱਡ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਿਹਾ ਹੈ ਤੇ ਕੋਈ ਆਮ ਆਦਮੀ ਪਾਰਟੀ ਛੱਡ congress ਵਿੱਚ ਜਾ ਰਿਹਾ ਹੈ। ਖਹਿਰਾ ਵੱਲੋਂ SANDOA ਖਿਲਾਫ ਅਜਿਹਾ ਬਿਆਨ ਦੇਣ ਤੋਂ ਮਗਰੋਂ ਹੁਣ ਸਿਆਸਤ ਕੀ ਰੰਗ ਲਿਆਉਂਦੀ ਹੈ, ਇਸ ਦਾ ਪਤਾ ਤਾਂ ਉੱਨੀ ਮਈ ਨੂੰ ਲੱਗ ਜਾਵੇਗਾ। ਉੱਨੀ ਮਈ ਨੂੰ Punjab ਵਿੱਚ ਤੇਰਾਂ ਲੋਕ ਸਭਾ ਸੀਟਾਂ ਲਈ ਚੋਣਾਂ ਜੋ ਹੋਣੀਆਂ ਨੇ। ਰੋਪੜ ਤੋਂ ਸੁਰਜੀਤ ਗਾਂਧੀ ਦੀ report, Daily Post Punjabi, Fastway News.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।